Hi friends, welcome to my channel Dynamic Passion Fire ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਜੀ ਆਇਆਂ ਨੂੰ। ਔਰ ਪ੍ਰੇ ਕਰਦੀ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਹੋ, ਹੈਲਦੀ ਹੋ, ਵੈਲਦੀ ਹੋ ਔਰ ਚੜ੍ਹਦੀ ਕਲਾ 'ਚ। ਅੱਜ ਮੈਂ ਇੱਕ ਤੁਹਾਡੇ ਨਾਲ ਵਧੀਆ ਇਨਫੋਰਮੇਸ਼ਨ ਸ਼ੇਅਰ ਕਰਦੀ ਹਾਂ, ਕਿਉਂਕਿ ਕਾਫੀ ਦਿਨਾਂ ਤੋਂ ਮੈਨੂੰ ਕੁਝ ਆ ਰਹੇ ਆ ਮੈਸੇਜ ਕਿ ਸਾਰੇ ਕਹਿ ਰਹੇ ਕਿ ਸਾਡਾ ਜਿਹੜਾ weight ਆ ਜੀ ਉਹ ਘਟ ਨਹੀਂ ਰਿਹਾ। ਕੁਝ ਲੋਕਾਂ ਨੇ weight ਘਟਾਇਆ ਵੀ ਆ, ਜੋ ਕੁਝ ਮੈਂ ਦੱਸਿਆ ਉਹਦੇ ਅਕੋਰਡਿੰਗ ਬਹੁਤ ਜ਼ਿਆਦਾ ਫਰਕ ਪਿਆ। ਸਾਰਿਆਂ ਨੇ ਕਿਹਾ ਜੀ ਅਸੀਂ, ਕਿਸੇ ਨੇ ਪੰਦਰਾਂ ਕਿਲੋ weight ਘਟਾਇਆ, ਕਿਸੇ ਨੇ ਛੇ ਕਿਲੋ weight ਘਟਾਇਆ, ਕਿਸੇ ਨੇ ਅੱਠ ਕਿਲੋ ਘਟਾਇਆ। ਤਾਂ ਕੁਝ ਕੁ ਜਿਹੜੇ ਨਵੇਂ ਬੰਦੇ ਆ ਜਾਂ ਕੁਝ ਵੀ ਜਿਨ੍ਹਾਂ ਨੂੰ ਕੋਈ ਨਾ ਕੋਈ ਪ੍ਰੋਬਲਮ ਹੈਗੀ ਆ, ਉਹ ਕਹਿੰਦੇ ਸਾਡਾ weight ਆ ਜਿਹੜਾ ਘਟ ਨਹੀਂ ਰਿਹਾ, ਸਾਨੂੰ ਕੋਈ ਈਜ਼ੀ ਜਿਹਾ ਰਸਤਾ ਦੱਸੋ ਵੀ ਜਿਹਦੇ ਨਾਲ ਅਸੀਂ ਕੁਝ ਜ਼ਿਆਦਾ ਖਾਣ ਪੀਣ ਦਾ ਵੀ ਸਟਾਈਲ ਨਹੀਂ ਛੱਡ ਸਕਦੇ ਜਾਂ ਹੋਰ ਕਈ ਮਜਬੂਰੀਆਂ ਹੁੰਦੀਆਂ ਘਰਾਂ ਦੀਆਂ। ਤਾਂ ਅੱਜ ਆਪਾਂ ਉਹਦੇ ਤੇ ਗੱਲ ਕਰਨ ਜਾ ਰਹੇ ਹਾਂ ਕਿ weight ਕਿਵੇਂ ਨਹੀਂ ਘਟਦਾ, ਘਟੂਗਾ ਅਗਰ ਤੁਸੀਂ ਇਹ ਛੇ ਚੀਜ਼ਾਂ ਜਿਹੜੀਆਂ ਮੈਂ ਤੁਹਾਡੇ ਨਾਲ ਸ਼ੇਅਰ ਕਰਨੀ ਆ, ਇਹ ਛੇ ਚੀਜ਼ਾਂ ਦਾ ਧਿਆਨ ਰੱਖੋਗੇ ਤਾਂ ਤੁਸੀਂ ਦੇਖੋਗੇ ਕਿ weight ਆਪਣੇ ਆਪ ਘਟੂਗਾ। ਨੰਬਰ ਇੱਕ, ਅਗਰ ਤੁਹਾਨੂੰ ਮੀਨੋਪੌਜ਼ ਆਉਣ ਵਾਲਾ ਤਾਂ ਤੁਹਾਡਾ weight ਆ ਜਿਹੜਾ ਉਹ ਨਹੀਂ ਘਟਣਾ, ਤੇ ਜੇ ਮੀਨੋਪੌਜ਼ ਆ ਚੁੱਕਾ ਤਾਂ weight ਘਟਾਉਣ ਦੀ ਕਰ ਰਹੇ ਆ ਕੋਸ਼ਿਸ਼, ਹਾਰਮੋਨਸ ਆ ਡਿਸਟਰਬ ਕਰ ਚੁੱਕੇ ਹੋ, ਤਾਂ ਤਾਂ ਵੀ weight ਆ ਜਿਹੜਾ ਉਹ ਨਹੀਂ ਘਟਣਾ। ਉਹਦੇ ਵਾਸਤੇ ਸਾਨੂੰ ਆਪਣਾ ਲਾਈਫ ਸਟਾਈਲ ਹੈ ਜਿਹੜਾ ਚੇਂਜ ਕਰੀ ਜਾਣਾ, ਆਪਣੇ ਆਪ ਨੂੰ ਹਲਕਾ ਮਹਿਸੂਸ ਕਰੀ ਚੱਲੋ, ਤਾਂ ਜਾਰੀ ਰੱਖੋ ਆਪਣਾ ਐਕਸਰਸਾਈਜ਼ ਵਗੈਰਾ ਵੀ, ਤਾਂ ਹੌਲੀ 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 ਟਾਈਮ ਪਾ ਕੇ ਉਹ ਆਪਣੇ ਆਪ ਘਟਣਾ ਸ਼ੁਰੂ ਹੋ ਜਾਊਗਾ, ਬਟ ਉਹਦੇ ਵਾਸਤੇ ਛੇਤੀ ਨਹੀਂ ਘਟਦਾ। ਇੱਕ ਜਿਨ੍ਹਾਂ ਦੀ ਸਕਿਨ ਕਾਫੀ ਟਾਈਟ ਹੁੰਦੀ ਆ, ਜਿਹਨੂੰ ਗੁੰਦਮਾ ਕਹਿ ਦਿੰਦੇ ਸਰੀਰ, ਉਹਦਾ ਵੀ ਜਿਹੜਾ weight ਆ ਉਹ ਬਹੁਤ ਜਲਦੀ ਨਹੀਂ ਘਟਦਾ। ਤੇ ਜਿਨ੍ਹਾਂ ਦੀ ਸਕਿਨ ਕਾਫੀ ਲੂਜ਼ ਹੁੰਦੀ ਆ, ਉਹਨਾਂ ਦਾ weight ਆ ਜਿਹੜਾ ਬਹੁਤ ਜਲਦੀ ਘਟਦਾ। ਠੀਕ ਹੈ ਜੀ। ਤਾਂ ਹੁਣ ਆਪਾਂ ਕਰਨਾ ਕੀ ਆ ਵੀ weight ਆ ਜਿਹੜਾ ਸਾਡਾ ਉਹ ਜ਼ਰੂਰ ਘਟੇ। ਠੀਕ ਹੈ। ਜਿਹੜੇ ਮਤਲਬ ਕੁੜੀਆਂ ਜਾਂ ਮੁੰਡੇ ਆ ਪੱਚੀ ਤੋਂ ਲੈ ਕੇ ਪੈਂਤੀ ਸਾਲ ਦੀ ਏਜ ਦੇ ਵਿੱਚ ਹੈਗੇ ਆ ਉਹ, ਉਹਨਾਂ ਦਾ weight ਬਹੁਤ ਜਲਦੀ ਘਟ ਸਕਦਾ ਜੇ ਉਹ ਥੋੜੀ ਜਿਹੀ ਆਪਣੀ ਕੇਅਰ ਕਰਨ। ਹਾਊਸ ਵਾਈਫ ਆ ਕਈ ਮੈਂ ਦੇਖਿਆ ਉਹ ਬਹੁਤ ਆਪਣੇ ਆਪ ਨੂੰ ਮੇਨਟੇਨ ਰੱਖਦੇ ਆ, ਬਹੁਤ ਵਧੀਆ ਉਹਨਾਂ ਦਾ ਸਰੀਰ ਆ, ਕਿਉਂਕਿ ਜੇ ਤੁਸੀਂ ਸ਼ੁਰੂ ਤੋਂ ਮੇਨਟੇਨ ਕਰਦੇ ਆ, ਜੇ ਹੁਣ ਅੱਜ ਆਪਾਂ ਇੱਕ ਕੁਇੰਟਲ ਪੱਚੀ ਕਿਲੋ weight ਕਰ ਲਿਆ ਤੇ ਅੱਜ ਆਪਾਂ ਕਹਿੰਦੇ ਵੀ ਅਸੀਂ ਸੱਤਰ ਕਿਲੋ ਜਾਂ ਸੱਠ ਕਿਲੋ ਤੇ ਆ ਜਾਈਏ, ਉਹ ਨਹੀਂ ਹੋਣਾ। ਉਹਦੇ ਵਾਸਤੇ ਸਾਨੂੰ ਬਹੁਤ ਜ਼ਿਆਦਾ ਮਿਹਨਤ ਕਰਨੀ ਪੈਣੀ ਆ। ਅਗਰ ਅਸੀਂ ਉਨੀ ਮਿਹਨਤ ਕਰ ਸਕਦੇ ਹਾਂ ਤਾਂ ਹੋ ਵੀ ਸਕਦਾ। ਦੁਨੀਆ ਤੇ ਇਹੋ ਜਿਹਾ ਕੋਈ ਕੰਮ ਨਹੀਂ ਜਿਹੜਾ ਨਾ ਹੋਵੇ, ਪਰ ਉਹਦੇ ਵਾਸਤੇ ਸਾਨੂੰ ਮਿਹਨਤ ਬਹੁਤ ਕਰਨੀ ਪਊਗੀ। ਜੇ ਆਪਾਂ ਦਸ ਦਿਨ ਕੰਮ ਕਰਕੇ ਛੱਡ ਦਿੰਨੇ ਆ ਵੀ ਕੋਈ ਨਹੀਂ ਹੁਣ ਹੋ ਜਾਊਗਾ ਆਪਣੇ ਆਪ, ਤਾਂ ਉਹ ਨਹੀਂ ਹੁੰਦਾ ਹੈਗਾ। ਤਾਂ ਦੱਸਾਂ ਤੁਹਾਨੂੰ ਅੱਜ ਉਹ ਛੇ ਚੀਜ਼ਾਂ ਕੀ ਕਰਨੀਆਂ ਤੁਸੀਂ। ਨੰਬਰ ਇੱਕ, ਤੁਸੀਂ ਸ਼ੂਗਰ ਸਕਿਪ ਕਰਨੀ ਆ। ਮਿੱਠਾ ਬਿਲਕੁਲ ਨਹੀਂ ਤੁਹਾਡੀ ਜੀਭ ਤੇ ਦਿਖਾਉਣਾ ਵੀ ਨਹੀਂ। ਅਗਰ ਤੁਹਾਨੂੰ ਮਿੱਠੇ ਦੀ ਕ੍ਰੇਵਿੰਗ ਹੁੰਦੀ ਆ, ਮਿੱਠਾ ਖਾਣ ਨੂੰ ਦਿਲ ਕਰਦਾ ਹੈਗਾ ਤੁਹਾਡਾ, ਤਾਂ ਤੁਸੀਂ ਹਫਤੇ ਦੇ ਵਿੱਚ ਇੱਕ ਦਿਨ ਮਿੱਠਾ ਖਾ ਸਕਦੇ ਹੋ, ਜ਼ਿਆਦਾ ਨਹੀਂ। ਉਸ ਦਿਨ ਵੀ ਜ਼ਿਆਦਾ ਨਹੀਂ। ਉਸ ਦਿਨ ਵੀ ਤੁਸੀਂ ਦੇਖੋਗੇ ਕਿ ਤੁਸੀਂ ਆਪਣੇ ਆਪ ਥੋੜ੍ਹਾ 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 ਖਾ ਕੇ ਤੁਹਾਨੂੰ ਆਪਣੇ ਆਪ ਹੀ ਸੈਟਿਸਫਾਈਡ ਹੋ ਜਾਓਗੇ, ਕਿਉਂਕਿ ਜਿੰਨੀ ਦੇਰ ਤੁਸੀਂ ਮਿੱਠਾ ਖਾਓਗੇ ਤੇ ਜਿੰਨੀ ਮਰਜ਼ੀ ਐਕਸਰਸਾਈਜ਼ ਕਰੀ ਚੱਲੋ, ਜਿੰਨਾ ਮਰਜ਼ੀ ਕੁਛ ਕਰੀ ਚੱਲੋ, ਬਟ weight ਆ ਜਿਹੜਾ ਉਹ ਨਹੀਂ ਘਟੂਗਾ। ਤੇ ਜੇ ਤੁਸੀਂ ਕਹੋ ਵੀ ਮੈਂ ਚਾਹ ਫਿੱਕੀ ਪੀਣਾ ਤੇ ਨਾਲ ਰਸਗੁੱਲੇ ਗੁਲਾਬ ਜਾਮਨਾਂ ਖਾ ਲਾਂ, ਕਈਆਂ ਦਾ ਮੈਂ ਇਹ ਵੀ ਦੇਖਿਆ ਵੀ ਮੇਰੀ ਅੱਜ ਸ਼ੂਗਰ ਦੀ ਗੋਲੀ ਵੀ ਖਾਧੀ ਆ ਤਾਂ ਮੈਂ ਤਾਂ ਮਿੱਠਾ ਖਾ ਲੈਣਾ, ਕੁਛ ਨਹੀਂ ਹੁੰਦਾ। ਨੋ, ਸ਼ੂਗਰ ਬੰਦ, ਮਿੱਠਾ ਬੰਦ, ਇਨ ਦਾ ਸੈਂਸ ਸਵੀਟ ਵੀ ਬੰਦ। ਘਰੇ ਜਿੰਨਾ ਮਰਜ਼ੀ ਮਹਿੰਗਾ ਤੋਂ ਮਹਿੰਗਾ ਸਵੀਟ ਆਈ ਹੋਵੇ, ਨਹੀਂ ਖਾਣਾ, ਜੇ ਤੁਸੀਂ ਆਪਣਾ weight ਜਲਦੀ ਲੂਜ਼ ਕਰਨਾ। ਤੇ ਜਦੋਂ ਤੁਹਾਡਾ weight lose ਹੋ ਗਿਆ, ਆਪਣਾ ਟਾਰਗੇਟ ਅਪਣਾਓ ਵੀ ਅਸੀਂ ਇੰਨੇ ਕਿਲੋ weight ਇੰਨੇ ਦਿਨਾਂ 'ਚ ਕਰਨਾ, ਇੰਨੇ ਮਹੀਨਿਆਂ 'ਚ ਕਰਨਾ। ਤਿੰਨ ਕਿਲੋ weight ਤੁਸੀਂ ਲਓ ਵੀ ਮੈਂ ਆਪਦਾ ਤੀਹਾਂ ਦਿਨਾਂ 'ਚ ਕਰਨਾ ਹੀ ਕਰਨਾ, ਤੀਹਾਂ ਦਿਨਾਂ ਦੇ ਵਿੱਚ ਵਿੱਚ ਮੈਂ ਪੰਜ ਕਿਲੋ weight ਘਟਾਉਣਾ। ਉਹਨਾਂ ਟਾਰਗੇਟ ਲੈ ਕੇ ਫਿਰ ਤੁਸੀਂ ਆਪਣਾ ਕੁਛ ਵੀ ਕੰਮ ਆ ਜਿਹੜਾ ਸਟਾਰਟ ਕਰੋ। ਤੇ ਮਿੱਠਾ ਹੋ ਗਿਆ, ਨੰਬਰ ਦੋ ਤੇ ਹੋ ਗਿਆ, ਉਹਦਾ ਤੁਹਾਨੂੰ ਮੈਂ ਹੱਲ ਵੀ ਦੱਸਤਾ ਵੀ ਜੇ ਕ੍ਰੇਵਿੰਗ ਹੁੰਦੀ ਤਾਂ ਕੀ ਖਾਣਾ। ਕ੍ਰੇਵਿੰਗ ਹੁੰਦੀ ਹੈ ਤੁਹਾਨੂੰ ਮਿੱਠੇ ਦੀ ਤਾਂ ਤੁਸੀਂ ਸੈਲਡ ਖਾਣਾ, ਖੀਰਾ ਖਾਓ, ਟਮਾਟਰ ਖਾਓ, ਗਾਜਰ ਖਾਓ। ਗਾਜਰ ਤੇ ਕੋਈ ਬੈਨ ਨਹੀਂ ਹੈਗਾ। ਲੋਕੀ ਕਹਿੰਦੇ ਗਾਜਰ ਨਾ ਖਾਓ ਜੀ, ਇਹ 'ਚ ਮਿੱਠਾ। ਉਹ ਮਿੱਠਾ ਕੁਛ ਨਹੀਂ ਕਹਿੰਦਾ, ਕਿਉਂਕਿ ਗਾਜਰ ਦੇ ਵਿੱਚ ਹੋਰ ਵੀ ਬਹੁਤ ਜ਼ਿਆਦਾ ਤੱਤ ਆ। ਹੋਮੋਗਲੋਬਿਨ ਇੰਨਾ ਕੁ ਗਾਜਰ ਦੇ ਵਿੱਚ ਕਿ ਅਨੀਮੀਆ ਕਿਸੇ ਨੂੰ ਹੋ ਹੀ ਨਹੀਂ ਸਕਦਾ। ਅਗਰ ਕਿਸੇ ਨੂੰ ਅਨੀਮੀਆ ਹੋਇਆ ਵਾ ਨਾ, ਖੂਨ ਦੀ ਕਮੀ ਹੋਈ ਹੈ, ਤਾਂ ਉਹਨੂੰ ਗਾਜਰ ਦੇ ਦਿਓ। ਗਾਜਰ ਭੁੱਖ ਬੜੀ ਵਧਾਉਂਦੀ ਆ, ਐਂਜ਼ਾਈਮ ਬਣਾਉਂਦੀ ਆ, ਪਾਚਨ ਕਿਰਿਆ ਸਹੀ ਕਰਦੀ ਆ। ਗਾਜਰ ਦੇ ਵਿੱਚ ਤਾਂ ਬਹੁਤ ਜ਼ਿਆਦਾ ਤੱਤ ਆ। ਮੈਂ ਕੱਲੀ ਗਾਜਰ ਤੇ ਵੀਡੀਓ ਬਣਾਉਂਗੀ, ਠੀਕ ਹੈ। ਤੇ ਫਰੂਟ ਜਿਹੜਾ ਮਰਜ਼ੀ ਖਾਓ, ਸੀਜ਼ਨਲ ਫਰੂਟ ਜਿਹੜਾ ਵੀ ਆ, ਫਰੂਟ ਦਾ ਵੀ ਮਿੱਠਾ ਤੁਹਾਨੂੰ ਕੁਛ ਨਹੀਂ ਕਹਿੰਦਾ, ਪਰ ਸਲਾ ਉਹਨੂੰ ਥੋੜ੍ਹਾ ਸਲੀਕੇ ਨਾਲ ਖਾਓ ਹਰ ਚੀਜ਼ ਨੂੰ। ਇਹ ਨਹੀਂ ਵੀ ਅਸੀਂ ਮਿੱਠਾ ਵੀ ਖਾ ਲਿਆ, ਗੁਲਾਬ ਜਾਮਨ ਵੀ ਖਾ ਲਈ, ਜਲੇਬੀ ਵੀ ਖਾ ਲਈ, ਲੱਡੂ ਵੀ ਖਾ ਲਏ, ਬਰਫੀ ਵੀ ਖਾ ਲਈ, ਨਾਲ ਅਸੀਂ ਫਰੂਟ ਵੀ ਖਾ ਲਿਆ, ਸੈਲਡ ਵੀ ਖਾ ਲਿਆ। ਨੋ, ਜਦੋਂ ਮਿੱਠੇ ਦੀ ਕ੍ਰੇਵਿੰਗ ਹੁੰਦੀ ਆ, ਜੇ ਕਿਤੇ ਜ਼ਿਆਦਾ ਹੀ ਹੁੰਦੀ ਆ ਤੁਹਾਨੂੰ, ਜਦੋਂ ਆਪਾਂ weight ਦਾ ਟਾਰਗੇਟ ਲੈ ਲਿਆ, ਤਾਂ ਤੁਸੀਂ ਕੀ ਕਰਨਾ, ਸੁੱਕਾ ਨਾਰੀਅਲ ਹੁੰਦਾ ਨਾ, ਖੋਪਾ ਜਿਹਨੂੰ ਠੂਠੀ ਵੀ ਕਹਿੰਦੇ ਆ ਆਪਾਂ, ਖੀਰ ਚ ਪਾਉਣੇ ਕਟਿੰਗ ਕਰਕੇ, ਤਾਂ ਉਹਦੇ ਤੁਸੀਂ ਥੋੜੇ ਥੋੜੇ ਪੀਸ ਕਰਕੇ ਨਾ, ਏਡੇ ਏਡੇ ਵੱਡੇ ਵੱਡੇ ਦੋ ਤਿੰਨ ਪੀਸ ਪਾਣੀ 'ਚ ਸਿੱਟ ਦੇਣੇ ਆ। ਤਾਂ ਪਾਣੀ ਦੇ ਵਿੱਚ ਉਹਨਾਂ ਨੂੰ ਭਿੱਜੇ ਰਹਿਣ ਦੇਣਾ। ਜਦੋਂ ਤੁਹਾਨੂੰ ਲੱਗੇ ਵੀ ਹੁਣ ਮੇਰਾ ਮਿੱਠਾ ਖਾਣ ਨੂੰ ਦਿਲ ਕਰਦਾ, ਘਰੇ ਬਰਫੀ ਆਈ ਪਈ, ਤਾਂ ਤੁਸੀਂ ਉਹ ਚੱਕ ਕੇ ਇੰਨੀ ਕੁ ਸਲਾਈਸ ਜੀ ਖਾਣ ਲੱਗ ਜਾਣਾ। ਤੁਸੀਂ ਦੇਖੋਗੇ ਮਿੱਠੇ ਦੀ ਕ੍ਰੇਵਿੰਗ ਤੁਹਾਨੂੰ ਹੁੰਦੀ ਨਹੀਂ, ਉਹ ਇੰਨੀ ਵਧੀਆ ਚੀਜ਼ ਆ। ਤੇ ਮਿੱਠਾ ਹੀ ਸਾਡਾ ਸਿਹਤ ਦਾ ਸੱਤਿਆਨਾਸ਼ ਮਾਰਦਾ। ਮੈਂ ਤਾਂ ਆਪ ਸ਼ੌਕੀਨ ਬਹੁਤ ਆ ਸਵੀਟ ਦੀ, ਪਰ ਫਿਰ ਵੀ ਵਿੱਚ ਵਿੱਚ ਕਦੇ ਨਾ ਕਦੇ ਟਾਰਗੇਟ ਲੈ ਲਈਦਾ। ਤੇ ਕਿਉਂਕਿ ਮੈਨੂੰ ਵੀ ਨਹੀਂ ਸੀ ਪਤਾ ਵੀ ਹਾਰਮੋਨਲ ਚੇਂਜ ਹੁੰਦੇ ਆ ਜਾਂ ਡਿਸਟਰਬ ਹੁੰਦੇ ਆ, ਐਂਗਜ਼ਾਇਟੀ, ਗੁੱਸਾ ਬਹੁਤ ਆਉਂਦਾ। ਹੁਣ ਮੇਰਾ ਸੁਭਾਅ 'ਚ ਕੁਛ ਚੇਂਜ ਆਇਆ ਹੋਇਆ, ਕਿਉਂਕਿ ਗੁੱਸਾ ਮੈਂ ਵੀ ਬਹੁਤ ਕਰਦੀ ਸੀ। ਮੈਂ ਆਪਣੇ ਆਪ ਨੂੰ ਬਹੁਤ ਹੌਲੀ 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 ਚੇਂਜ ਕੀਤਾ ਤੇ ਚੇਂਜ ਕਰਨ ਤੋਂ ਬਾਅਦ ਵਧੀਆ ਸਿਹਤ ਵੀ ਵਧੀਆ, ਫੇਸ ਤੇ ਵੀ ਵਧੀਆ, ਨਹੀਂ ਤਾਂ ਫੇਸ ਹੀ ਸੜਿਆ ਸੜਿਆ ਰਹਿੰਦਾ ਸੀ ਚੌਵੀ ਘੰਟੇ। ਮਿੱਠਾ ਸਕਿਪ ਕਰ ਲਿਆ, ਫਿਰ ਨਾਲ ਤੁਸੀਂ ਕੀ ਕਰਨਾ ਹੋਰ ਸਕਿਪ? ਆਪਾਂ ਸਾਰਿਆਂ ਨਾਲੋਂ ਪਹਿਲਾਂ ਕੀ ਸ਼ੂਗਰ ਸਕਿਪ ਕਰ ਲਈ ਹੈ ਨਾ। ਅੱਛਾ, ਤੁਸੀਂ ਹੁਣ ਕਹੋਗੇ ਜੀ ਫਰੂਟ ਵੀ ਖਾਣੇ, ਸਲਾਦ ਖਾਣਾ, ਜੂਸ ਪੀਣੇ ਆ। ਨੋ, ਜੂਸ ਨਹੀਂ ਪੀਣਾ। ਖਾਏ ਚਾਹੇ ਉਹ ਗਾਜਰ ਦਾ, ਚਾਹੇ ਉਹ ਸੰਤਰੇ ਦਾ, ਚਾਹੇ ਕਾਸੇ ਦਾ ਵੀ ਜੂਸ ਹੋਵੇ, ਜੂਸ ਨਹੀਂ ਪੀਣਾ, ਕਿਉਂਕਿ ਜੂਸ ਦੇ ਵਿੱਚੋਂ ਫਾਈਬਰ ਨਿਕਲਿਆ ਹੁੰਦਾ, ਤਾਂ ਫਾਈਬਰ ਸਾਡੀ ਬਾਡੀ ਨੂੰ ਬਹੁਤ ਜ਼ਿਆਦਾ ਜ਼ਰੂਰੀ ਹੈਗਾ। ਉਹ ਫਾਈਬਰ ਨੇ ਹੀ ਤੁਹਾਡਾ weight ਆ ਜਿਹੜਾ ਉਹ ਮੇਨਟੇਨ ਕਰਨਾ। ਕਿਵੇਂ? ਆਂਤੜੀਆਂ ਦੀ ਸੋਜ ਲਾਹੁਣੀ ਆ, ਤੁਹਾਨੂੰ ਫਰੈਸ਼ ਕਰਨਾ, ਤੁਹਾਡੇ ਅੰਦਰਲਾ ਜੋ ਵੀ ਮਾਲ ਗੰਦਮੀ ਗੰਦਗੀ ਉਹ ਫਾਈਬਰ ਨੇ ਬਾਹਰ ਕੱਢਣੀ ਆ, ਤੇ ਤਾਂ ਹੀ weight lose ਹੋਣਾ ਹੈਗਾ। ਜੂਸ ਨਹੀਂ ਪੀਣਾ, ਮਿੱਠਾ ਨਹੀਂ ਖਾਣਾ। ਤੇ ਹੁਣ ਆ ਗਈ ਵਾਰੀ ਫਰਾਈਡ ਦੀ। ਤੇ ਫਰਾਈਡ ਆ ਜਿਹੜਾ ਉਹ ਬਹੁਤ ਹੀ ਜ਼ਿਆਦਾ ਸਾਨੂੰ ਨੁਕਸਾਨ ਕਰਦਾ। ਤੁਸੀਂ ਦੇਖਿਆ ਹੋਣਾ ਕੋਈ ਆਪਾਂ ਰਿਫਾਈਨਡ ਲੈ ਕੇ ਆਉਂਦੇ ਆ ਘਰੇ ਵਰਤਣ ਨੂੰ ਜਾਂ ਘਿਓ ਲੈ ਕੇ ਆਉਂਦੇ, ਉਹਨਾਂ ਉੱਤੇ ਲਿਖਿਆ ਹੁੰਦਾ zero trans fat. Zero trans fat ਜਿਹੜੀ ਹੁੰਦੀ ਉਹਦੇ ਵਿੱਚ ਨਹੀਂ ਹੁੰਦੀ, ਪਰ ਆਪਾਂ ਜਦੋਂ ਦੇਖਦੇ ਆ ਬਾਜ਼ਾਰ ਚੋਂ ਪੂੜੀਆਂ ਲਿਆਂਦੀਆਂ, ਨਾਨ ਲਿਆਂਦੇ, ਪਰੌਂਠੇ ਲਿਆਂਦੇ ਬਾਜ਼ਾਰੋਂ ਜਾਂ ਬਾਜ਼ਾਰ ਜਾ ਕੇ ਆਪਾਂ ਖਾ ਜਾਂਦੇ, ਤਾਂ ਉਹਦੇ ਵਿੱਚ ਜਿਹੜੀ ਆ ਉਹ ਜ਼ੀਰੋ ਟਰਾਂਸ ਫੈਟ ਨਹੀਂ ਹੁੰਦੀ, ਉਹ ਫੁੱਲ ਟਰਾਂਸ ਫੈਟ ਹੀ ਹੁੰਦੀ ਹੈ ਉਹਦੇ 'ਚ, ਜ਼ੀਰੋ ਨਹੀਂ ਹੁੰਦੀ, ਜ਼ਿਆਦਾ ਹੀ ਹੁੰਦੀ ਆ ਉਹ। ਉਹ ਸਾਡੀ ਸਿਹਤ ਨੂੰ ਬਹੁਤ ਜ਼ਿਆਦਾ ਨੁਕਸਾਨ ਕਰਦੀ ਆ, ਕਿਉਂਕਿ ਉਹ ਬਣਦੀ ਕਿਵੇਂ ਨੁਕਸਾਨ ਵਾਸਤੇ? ਜਦੋਂ ਅਸੀਂ ਇੱਕ ਵਾਰੀ ਉਹਦੇ 'ਚ ਪੂੜੀਆਂ ਕੱਢ ਲਈਆਂ, ਦੁਬਾਰਾ ਫਿਰ ਉਹਦੇ ਵਿੱਚ ਰੱਖ ਲਿਆ, ਇੱਕ ਵਾਰੀ ਪਕੌੜੇ ਕੱਢ ਲਏ ਤਾਂ ਫਿਰ ਫਿਰ ਦੁਬਾਰਾ ਉਹਦੇ 'ਚ ਹੋ ਗਿਆ ਉਹ।
ਠੀਕ ਹੈ। ਤੇ ਜੇ ਤੁਹਾਡਾ ਕਦੇ-ਕਦੇ ਮਿੱਠੇ ਨੂੰ ਬਾਹਲਾ ਹੀ ਦਿਲ ਕਰਦਾ ਤਾਂ ਉਹ ਤੁਹਾਨੂੰ ਮੈਂ ਦੱਸਿਆ ਹੀ ਉਹਦਾ ਅਲਟਰਨੇਟ। ਪਰ ਜੇ ਫਰਾਈਡ ਖਾਣ ਨੂੰ ਦਿਲ ਕਰਦਾ, ਅਗਰ ਫਰਾਈਡ ਵੀ ਆਪਾਂ ਕਦੇ-ਕਦੇ ਖਾਂਦੇ ਆ, ਤਾਂ ਉਹ ਕੀ ਕਰਨਾ ਤੁਸੀਂ, ਸ਼ੈਲੋ ਫਰਾਈ ਕਰਕੇ ਘਰੇ, ਆਲੂ ਟਿੱਕੀ ਨੂੰ ਵੀ ਦਿਲ ਕੀਤਾ ਤਾਂ ਉਹ ਵੀ ਤੁਸੀਂ ਵੀਕ ਦੇ ਵਿੱਚ ਇੱਕ ਵਾਰੀ ਸ਼ੈਲੋ ਫਰਾਈ ਕਰ ਲਓ। ਵਧੀਆ ਆਲੂ ਬੋਇਲ ਕਰੋ, ਬੋਇਲ ਕਰਕੇ ਉਹਨਾਂ ਨੂੰ ਛਿੱਲੋ, ਛਿੱਲ ਕੇ ਬਣਾ ਕੇ ਵਿੱਚ ਉਹਦੇ ਜੋ ਵੀ ਮਟਰ ਵਗੈਰਾ ਭਰਨੇ ਆ, ਤਵੇ ਤੇ ਰੱਖੋ, ਥੋੜ੍ਹਾ ਜਿਹਾ ਘਿਓ ਮੱਖਣ ਲਾਓ, ਮੱਖਣ ਲਾਓ, ਦੇਸੀ ਘਿਓ ਲਾਓ, ਤਾਂ ਉਹਨੂੰ ਸ਼ੈਲੋ ਫਰਾਈ ਕਰਕੇ ਖਾ ਲਓ। ਪਕੌੜੇ ਕੱਢ ਕੇ ਖਾ ਸਕਦੇ ਆ ਘਰੇ ਜੇ ਕਦੇ ਕਦੇ ਫਰਾਈਡ ਚੀਜ਼ਾਂ ਨੂੰ ਦਿਲ ਕਰਦਾ, ਪਰ ਮਿੱਠਾ ਨਹੀਂ ਖਾਣਾ। ਪਕੌੜੇ ਰੋਜ਼ ਨਹੀਂ ਖਾਣੇ, ਪੰਦਰਾਂ ਦਿਨਾਂ ਬਾਅਦ ਜੇ ਦਿਲ ਕਰਦੇ ਤਾਂ ਥੋੜ੍ਹੇ ਜਿਹੇ ਇੰਨੇ ਕੁ ਪਕੌੜੇ ਕੱਢ ਕੇ ਤੁਸੀਂ ਖਾ ਸਕਦੇ ਆ, ਤਾਂ ਕਿ ਤੁਹਾਨੂੰ ਜੇ ਫਰਾਈਡ ਦੀ ਵੀ ਆਦਤ ਆ, ਪੀਜ਼ਾ ਬਰਗਰ, ਉਹ ਪੀਜ਼ਾ ਬਰਗਰ ਬਰਗਰ ਸੌਰੀ ਖਾਣ ਨੂੰ, ਅੱਜ ਕੱਲ੍ਹ ਪੀਜ਼ਾ ਬਰਗਰ ਹੈ ਨਾ, ਇੱਦਾਂ ਦੀਆਂ ਚੀਜ਼ਾਂ ਖਾਣ ਨੂੰ ਦਿਲ ਕਰਦਾ, ਤਾਂ ਤੁਸੀਂ ਘਰੇ ਏਅਰ ਫਰਾਇਰ ਦੇ ਵਿੱਚ ਪੀਜ਼ਾ ਵੀ ਬਣ ਜਾਂਦਾ, ਉਹਦੇ 'ਚ ਬਰਗਰ ਵੀ ਬਣ ਜਾਂਦੇ ਆ, ਉਹਦੇ 'ਚ ਕੋਈ ਘਿਓ ਮੱਖਣ ਕੁਛ ਨਹੀਂ ਲਾਉਣਾ ਪੈਂਦਾ, ਮਾੜਾ ਜਿਹਾ ਲਾਓ ਉਹਦੇ ਵਿੱਚ, ਜਾਲੀ 'ਚ ਰੱਖੋ ਅਤੇ ਉਹਨੂੰ ਤੁਸੀਂ ਘਰੇ ਫਰਾਈ ਕਰਕੇ ਉਹਦੇ 'ਚ ਖਾਓ ਏਅਰ ਫਰਾਇਰ ਦੇ ਵਿੱਚ। ਛੋਟਾ ਜਿਹਾ ਲਿਆਓ ਏਅਰ ਫਰਾਇਰ, ਉਹਦਾ ਮੈਂ ਨਾ ਇਸੇ ਵੀਡੀਓ ਦੇ ਵਿੱਚ ਲਿੰਕ ਪਾਉਂਗੀ, ਉਹ ਤੁਸੀਂ ਲਿਆ ਸਕਦੇ ਆ। ਅਤੇ ਹੋਰ ਕੀ ਕਰਨਾ ਸਕਿੱਪ ਆਪਾਂ? ਇੱਕ ਤਾਂ ਸ਼ੂਗਰ ਹੋ ਗਈ, ਜੂਸ ਹੋ ਗਿਆ, ਫਰਾਈਡ ਹੋ ਗਿਆ, ਹੈ ਨਾ, ਨਾਲ ਦੀ ਨਾਲ ਉਹਦਾ ਤੁਹਾਨੂੰ ਅਲਟਰਨੇਟਿਵ ਵੀ ਦੱਸਤਾ। ਹੋਰ ਇਹਦੇ ਵਿੱਚ ਸਕਿੱਪ ਕਰਨਾ ਆਪਾਂ, ਅੱਠ ਵਜੇ ਤੱਕ ਤੁਹਾਡਾ ਜਿਹੜਾ ਡਿਨਰ ਆ ਉਹ ਡਨ ਹੋਣਾ ਚਾਹੀਦਾ। ਸਮ ਟਾਈਮ ਕਿਤੇ ਗਏ ਆ ਆਪਾਂ ਬਾਹਰ ਅੰਦਰ ਤਾਂ ਲੇਟ ਹੋ ਗਏ ਆ ਤਾਂ ਸਾਢੇ ਅੱਠ ਤੱਕ ਬਸ, ਉਸ ਤੋਂ ਲੇਟ ਹੋ ਗਏ ਆ ਤਾਂ ਡਿਨਰ ਆਪਦਾ ਬਿਲਕੁਲ ਸਕਿੱਪ ਕਰ ਦੇਣਾ, ਖਾਣਾ ਨਹੀਂ ਗਾ। ਦੁੱਧ ਦਾ ਗਲਾਸ ਫਿੱਕੇ ਦਾ ਲੈ ਕੇ ਪੀ ਕੇ ਪੈ ਜਾਓ, ਕੁਛ ਨਹੀਂ ਹੁੰਦਾ। ਦੁੱਧ ਪੀ ਲਓ, ਜੇ ਚਾਹ ਦੀ ਹੈਬਿਟ ਆ ਤਾਂ ਫਿੱਕੀ ਚਾਹ ਬਣਾ ਕੇ ਪੀ ਲਓ, ਕੋਈ ਫਰੂਟ ਘਰੇ ਪਿਆ ਤਾਂ ਫਰੂਟ ਖਾ ਲਓ, ਕੋਈ ਸਲਾਦ ਘਰੇ ਪਿਆ ਤਾਂ ਸਲਾਦ ਖਾ ਲਓ, ਪਰ ਖੀਰਾ ਹੈ ਰਾਤ ਨੂੰ ਡਾਈਜੈਸਟ ਨਹੀਂ ਹੁੰਦਾ। ਸਾਰਿਆਂ ਨੇ ਕਿਹਾ ਨਾ ਕਿ ਜੀਰਾ ਰਾਤ ਨੂੰ ਤੇ ਖੀਰਾ ਸਵੇਰ ਨੂੰ ਖਾਣਾ। ਤਾਂ ਇਹ ਚੀਜ਼ਾਂ ਜਿਹੜੀਆਂ, ਜੇ ਤੁਸੀਂ ਰਾਤ ਵਾਲਾ ਡਿਨਰ ਆ ਜਿਹੜਾ ਉਹ ਸਕਿੱਪ ਕਰਦੇ ਆ ਨਾ ਅੱਠ ਵਜੇ ਤੋਂ ਬਾਅਦ, ਤਾਂ weight lose ਕਰਨ ਤੋਂ ਤੁਹਾਨੂੰ ਕੋਈ ਨਹੀਂ ਰੋਕ ਸਕਦਾ। ਜਦੋਂ ਆਪਾਂ ਦੇਖਦੇ ਹਾਂ ਰਾਤ ਨੂੰ ਗਿਆਰਾਂ ਵਜੇ ਕੋਈ ਆਇਆ ਕੰਮ ਤੋਂ, ਜਾਂ ਸ਼ਹਿਰਾਂ ਦੇ ਵਿੱਚ ਕੰਮ ਹੀ ਇੱਦਾਂ ਦੇ, ਡਿਊਟੀਆਂ ਇੱਦਾਂ ਦੀਆਂ, ਤਾਂ ਸਾਰੀ ਫੈਮਿਲੀ ਬੈਠੀ ਰਹਿੰਦੀ ਹੈ, ਦੋ ਜਣੇ ਨੇ ਬਾਹਰੋਂ ਆਉਣਾ ਜਾਂ ਇੱਕ ਜਣੇ ਨੇ ਆਉਣਾ, ਤਾਂ ਸਾਰੇ ਉਦੋਂ ਹੀ ਰੋਟੀ ਖਾਂਦੇ ਆ, ਹੈ ਨਾ, ਦਸ ਗਿਆਰਾਂ ਵਜੇ। ਤਾਂ ਉਹ ਚੀਜ਼ ਤੋਂ ਪਰਹੇਜ਼ ਕਰੋ।
ਜਿਹਨੇ ਆਪਦਾ weight lose ਕਰਨਾ, ਉਹ ਆਪਦਾ ਸੱਤ ਤੋਂ ਅੱਠ ਦੇ ਵਿੱਚ ਡਿਨਰ ਕਰ ਲੇ। ਜੇ ਉਹ ਸਮ ਟਾਈਮ ਸਰਵਿਸ ਵਾਲਾ ਜਾਂ ਕੋਈ ਕੁਛ ਆ, ਤਾਂ ਉਹ ਆਪਦਾ ਟਾਈਮ ਮੈਨੇਜ ਕਰ ਸਕੇ, ਉਹਦਾ ਜੋ ਉਹਨੇ ਖਾਣਾ ਪੀਣਾ ਆਪਦਾ ਉਸ ਟਾਈਮ ਨਾਲ ਆਪਦਾ ਖਾ ਪੀ ਲਵੇ, ਕਿਉਂਕਿ ਰਾਤ ਨੂੰ ਵੈਸੇ ਵੀ ਲਾਈਟ ਹੀ ਖਾਣਾ ਹੁੰਦਾ, ਕੋਈ ਜ਼ਿਆਦਾ ਤਾਂ ਹੈਵੀ ਖਾਣਾ ਨਹੀਂ ਹੁੰਦਾ, ਕੋਈ ਮੱਖਣ ਨਹੀਂ, ਕੋਈ ਘਿਓ ਨਹੀਂ, ਕੋਈ ਵਿੱਚ ਉਹਦੇ ਦਹੀਂ, ਪਨੀਰ, ਸੈਲਡ ਕੁਛ ਨਹੀਂ ਖਾਣਾ। ਹਾਂ, ਜਦੋਂ ਤੁਸੀਂ ਲੰਚ ਕਰਨਾ, ਡਿਨਰ ਕਰਨਾ, ਤਾਂ ਇੱਕ ਘੰਟਾ ਪਹਿਲਾਂ ਸੈਲਡ ਖਾਣਾ ਤੇ ਸ਼ਾਮ ਨੂੰ ਤੁਸੀਂ ਕੋਈ ਨਾ ਕੋਈ ਸੂਪ ਬਣਾ ਕੇ ਜ਼ਰੂਰ ਪੀਣੀ ਆ। ਜਦੋਂ ਤੁਸੀਂ ਆਪਣਾ ਟਾਰਗੇਟ ਲਿਆ ਹੋਇਆ ਵੀ ਮੈਂ ਜਿਹੜਾ ਆਪਣਾ weight ਆ ਉਹ ਲੂਜ਼ ਕਰਨਾ, ਤਾਂ ਤੁਸੀਂ ਉਹ ਘਰੇ ਸੂਪ ਬਣਾਉਣੀ ਆ। ਥੋੜੇ ਦਿਨ ਹੋਏ ਮੇਰੀ ਵੀਡੀਓ ਆਈ ਆ, ਸਰਦੀਆਂ ਦਾ ਖਾਸ ਤੋਹਫਾ, ਭਾਰ ਘਟਾਉਣ ਵਾਲਾ ਸੂਪ। ਉਹ ਵੀਡੀਓ ਤੁਸੀਂ ਜ਼ਰੂਰ ਦੇਖਣੀ ਆ ਤੇ ਉਦਾਂ ਹੀ ਸੂਪ ਬਣਾ ਕੇ ਪੀਣੀ ਆ। ਉਹ ਤਾਂ ਵੀਡੀਓ ਮੈਂ ਇੰਨੀ ਕੁ ਵਧੀਆ ਬਣੀ, ਮੇਰਾ ਤਾਂ ਇੰਨਾ ਦਿਲ ਕਰਦਾ ਨਾ ਵੀ ਰੋਜ਼ ਹੀ ਬਣਾ ਕੇ ਪੀਵਾਂ ਮੈਂ, ਪਰ ਮੈਂ ਵੀ ਥੋੜੀ ਲੇਜ਼ੀ ਆ ਤੇ ਜਦੋਂ ਘਰ ਦੇ ਕਹਿ ਦਿੰਦੇ ਸਾਰੇ, ਫਿਰ ਬਣ ਵੀ ਜਾਂਦੀ ਤੇ ਪੀ ਵੀ ਲਈਦੀ ਆ। ਉਹਦੇ ਤੇ ਤੁਸੀਂ ਬਹੁਤ ਜ਼ਿਆਦਾ ਇਫੈਕਟ ਤੁਹਾਨੂੰ ਹੋਊਗਾ ਕੰਮ ਦਾ। ਅੱਛਾ, ਇਹ ਤਾਂ ਹੁਣ ਚੀਜ਼ਾਂ ਆਪਾਂ ਸਕਿਪ ਕਰ ਲਈਆਂ, ਹੈ ਨਾ? ਤਾਂ ਹੁਣ ਲੈਣਾ ਕੀ ਆਪਾਂ? ਆਪਾਂ ਸਵੇਰੇ ਅਰਲੀ ਇਨ ਦਾ ਮਾਰਨਿੰਗ ਜਦੋਂ ਉੱਠਣਾ, ਪੰਜ ਵਜੇ, ਛੇ ਵਜੇ, ਜਦੋਂ ਵੀ ਤੁਹਾਡਾ ਰੁਟੀਨ ਆ, ਸਾਢੇ ਛੇ ਵਜੇ, ਸੱਤ ਵਜੇ ਤੱਕ ਤਾਂ ਸਾਰੇ ਉੱਠ ਹੀ ਖੜਦੇ ਆ। ਸਾਰਿਆਂ ਨੇ ਉੱਠਣ ਤੋਂ ਪਹਿਲਾਂ ਤੁਸੀਂ ਪਾਣੀ ਪੀਣਾ ਵਿਦਆਊਟ ਦਾਤਣ, ਵਿਦਆਊਟ ਬੁਰਸ਼। ਬੁਰਸ਼, ਦਾਤਣ ਸਭ ਬਾਅਦ ਬਾਅਦ ਚ ਕਰਨਾ ਤੇ ਪਾਣੀ ਪੀਣਾ ਅਸੀਂ ਨਿੱਘਾ, ਗਰਮ ਪਾਣੀ ਨਹੀਂ ਪੀਣਾ। ਆਮ ਮੈਂ ਦੇਖਿਆ ਵੀ ਜਿਨ੍ਹਾਂ ਨੇ weight ਘਟਾਉਣਾ, ਉਹਨਾਂ ਨੂੰ ਸਾਰੇ ਰਿਕਮੈਂਡ ਕਰ ਦਿੰਦੇ ਆ ਕਿ ਗਰਮ ਪਾਣੀ ਪੀਓ, ਕਿਉਂਕਿ ਹਰ ਬੰਦਾ ਅੱਜ ਕੱਲ੍ਹ ਪੇਸ਼ੈਂਟ ਆ, ਚਾਹੇ ਉਹ ਕਿਡਨੀ ਦਾ ਹੈ, ਚਾਹੇ ਉਹ ਦਾ ਹਾਈ ਬੀਪੀ ਦਾ ਹੈ, ਸ਼ੂਗਰ ਦਾ, ਤਾਂ ਕੋਈ ਨਾ ਕੋਈ ਬੰਦਾ ਮੈਡੀਸਨ ਖਾਂਦਾ। ਤਾਂ ਸਾਰੀਆਂ ਦਵਾਈਆਂ ਸਾਡੀਆਂ ਕਿਡਨੀਜ਼ ਤੇ, ਲਿਵਰ ਤੇ ਇਫੈਕਟ ਕਰਦੇ ਕਰਦੀਆਂ, ਸਾਈਡ ਇਫੈਕਟ ਤਾਂ ਹੁੰਦੇ ਹੀ ਆ, ਹੈ ਨਾ? ਇੱਕ ਚੀਜ਼ ਸਹੀ ਹੁੰਦੀ, ਦੂਜੀ ਤੇ ਉਹਦਾ ਇਫੈਕਟ ਪੈਂਦਾ। ਤਾਂ ਸਵੇਰੇ ਤੁਸੀਂ ਉੱਠ ਕੇ ਹੋ ਸਕਦਾ ਤਾਂ ਨਿੱਘਾ ਪਾਣੀ, ਜੇ ਕੋਈ ਮੋਟਰ ਵਗੈਰਾ ਚੱਲਦੀ ਹੈ ਜਾਂ ਵਾਟਰ ਵਰਕਸ ਤੋਂ ਸਵੇਰੇ ਸਵੇਰੇ ਨਿੱਘਾ ਪਾਣੀ ਆਉਂਦਾ, ਤੁਸੀਂ ਉਹ ਤਾਜ਼ਾ ਪਾਣੀ ਪੀ ਸਕਦੇ ਆ। ਨਹੀਂ ਤਾਂ ਤੁਸੀਂ ਪਾਣੀ ਥੋੜਾ ਜਿਹਾ ਕੋਸਾ, ਹਲਕਾ ਜਿਹਾ ਗੁਣਗੁਣਾ ਪਾਣੀ ਜਿਹਨੂੰ ਕਹਿ ਦਿੰਦੇ ਹਿੰਦੀ 'ਚ, ਤੇ ਕੋਸਾ ਪਾਣੀ ਪੀਣਾ, ਗਰਮ ਪਾਣੀ ਨਹੀਂ ਪੀਣਾ। ਕੋਸਾ ਪਾਣੀ ਤੁਸੀਂ ਦੋ ਗਲਾਸ ਪੀ ਲਓ। ਦੋ ਗਲਾਸ ਕਿੰਨੇ ਕੁ ਹੁੰਦੇ ਆ? ਢਾਈ ਸੌ ਗ੍ਰਾਮ ਦਾ ਗਲਾਸ ਆ, ਦੋ ਸੌ ਗ੍ਰਾਮ ਦਾ ਗਲਾਸ, ਜਿੰਨਾ ਕੁ ਤੁਸੀਂ ਦੋ ਢਾਈ ਗਲਾਸ ਪੀ ਸਕਦੇ ਪੀਓ। ਉਸ ਪਾਣੀ ਪੀਣ ਤੋਂ ਬਾਅਦ ਤੁਸੀਂ ਪਹਿਲਾਂ ਉੱਠਣਾ, ਜਦੋਂ ਤੁਹਾਨੂੰ ਜਾਗ ਆਉਂਦੀ ਹੈ, ਤੁਸੀਂ ਬਿਲਕੁਲ ਸਿੱਧੇ ਲੇਟ ਜਾਣਾ ਤੇ ਲੇਟ ਕੇ ਉੱਪਰ ਪੱਖੇ ਵੱਲ ਦੇਖੀ ਜਾਣਾ। ਪੰਜ ਮਿੰਟ ਤੁਸੀਂ ਬਿਲਕੁਲ ਸਿੱਧੇ ਲੇਟੇ ਰਹਿਣਾ, ਲੱਤ ਹਿਲਾ ਲਈ, ਬਾਂਹ ਹਿਲਾ ਲਈ, ਤਾਂ ਸਾਡੀ ਜਿਹੜੀ ਬਾਡੀ ਉਹ ਮੂਵਮੈਂਟ ਤੇ ਆ ਜੇ। ਫਿਰ ਉਸ ਤੋਂ ਬਾਅਦ ਤੁਸੀਂ ਲੱਤਾਂ ਲਮਕਾ ਕੇ ਬੈਠਣਾ ਆਪਣੇ ਪੈਰਾਂ, ਅੱਜ ਕੱਲ੍ਹ ਸਰਦੀ ਆ, ਪੈਰਾਂ ਦੇ ਵਿੱਚ ਤੁਸੀਂ ਆਪਣੇ ਜੋ ਵੀ ਸਲੀਪਰ ਵਗੈਰਾ ਗਰਮ ਪਾਉਣੇ ਆ, ਉਹਨਾਂ ਨੂੰ ਪਾ ਕੇ ਫਿਰ ਬੈਠਣਾ ਹੈਗਾ। ਸੌਕਸ ਪਾਉਣੇ ਆ ਤਾਂ ਸੌਕਸ ਪਾ ਲਓ, ਜਰਾਬਾਂ ਵਗੈਰਾ ਪਾਉਣੇ ਆ ਤਾਂ ਪਾ ਕੇ ਇਸ ਤਰ੍ਹਾਂ ਲੱਤਾਂ ਲਮਕਾ ਕੇ ਬੈਠ ਜਾਣਾ। ਪਾਣੀ ਆਪਦਾ ਰੱਖੋ, ਕਰਕੇ ਲਿਆਓ।
ਰਾਤ ਨੂੰ ਕਰਕੇ ਰੱਖ ਲਓ। ਅੱਜ ਕੱਲ੍ਹ ਤਾਂ ਬੋਟਲਸ ਮਿਲਦੀਆਂ ਹੀ ਹੈਗੀਆਂ, ਸਵੇਰੇ ਉੱਠ ਕੇ ਤਾਂ ਕਰਨ ਦੀ ਲੋੜ ਹੀ ਨਹੀਂ ਹੈਗੀ। ਰਾਤ ਨੂੰ ਆਪਦਾ ਭਰ ਕੇ ਰੱਖੋ ਤੇ ਉਹਨੂੰ ਕੋਸਾ ਪਾਣੀ ਪੀ ਲਓ। ਬੈਠੇ ਬੈਠੇ ਤੁਸੀਂ ਦੋ ਢਾਈ ਗਲਾਸ ਪਾਣੀ ਪੀ ਲੈਣਾ। ਯੂਰਨ ਆਇਆ ਤਾਂ ਤੁਸੀਂ ਜਾਓ, ਪੰਜ ਮਿੰਟ ਬਾਅਦ ਪੰਜ ਕੁ ਮਿੰਟ ਰੋਕ ਕੇ ਰੱਖੋ, ਫਿਰ ਉਸ ਤੋਂ ਬਾਅਦ ਤੁਸੀਂ ਜਾਓ ਬਾਥਰੂਮ ਜਾਣਾ, ਫਰੈਸ਼ ਹੋਣ ਜਾਣਾ, ਜਾਂ ਤੁਸੀਂ ਪਾਣੀ ਪੀਣ ਤੋਂ ਬਾਅਦ ਪੰਜ ਚਾਰ ਕੁ ਗੇੜੇ ਘਰੇ ਘਰੇ ਕੱਢ ਸਕਦੇ ਆ ਤਾਂ ਸਾਰੇ ਨਾਲੋਂ ਬੈਸਟ ਹੈਗੇ ਆ। ਤਾਂ ਗੇੜੇ ਕੱਢਣ ਤੋਂ ਬਾਅਦ ਤੁਸੀਂ ਫਰੈਸ਼ ਹੋਵੋ, ਫਿਰ ਉਹ ਤੋਂ ਬਾਅਦ 'ਚ ਤੁਸੀਂ ਆਪਣੀ ਜੋ ਵੀ ਕੰਮ ਕਰਦੇ ਆ, ਜੇ ਲੇਡੀਜ਼ ਹੈਗੇ ਆ ਆਪਣਾ ਕਿਚਨ ਦਾ ਕੰਮ ਕਰਨ ਤਾਂ ਕਿਚਨ ਦਾ ਕਰਨਾ ਹੈਗਾ, ਜੇ ਜੈਂਟਸ ਹੈਗੇ ਤਾਂ ਉਹਨਾਂ ਨੇ ਸੈਰ ਕਰਨੀ ਹੈ ਤਾਂ ਸੈਰ ਕਰ ਸਕਦੇ। ਜੇ ਲੇਡੀਜ਼ ਵੀ ਸਵੇਰੇ ਅਰਲੀ ਇਨ ਦਾ ਮਾਰਨਿੰਗ ਉੱਠ ਕੇ ਸੈਰ ਕਰਨ ਦੀ ਆਦਤ ਆ ਸਾਰਿਆਂ ਨੂੰ, ਤਾਂ ਉਹ ਸੈਰ ਕਰ ਸਕਦੇ ਆ। ਫਿਰ ਉਸ ਤੋਂ ਨੈਕਸਟ ਸ਼ੁਰੂ ਹੁੰਦਾ ਆਪਣਾ ਕੰਮ। ਸਾਡੀ ਜਿਹੜੀ ਪਹਿਲੀ ਇਨਟੇਕ ਕੀ ਹੋਣੀ ਚਾਹੀਦੀ ਆ, ਪਹਿਲਾ ਸਾਡਾ ਜਿਹੜਾ ਖਾਣਾ ਉਹ ਕੀ ਹੋਣਾ ਚਾਹੀਦਾ? ਸਾਡਾ ਪਹਿਲਾ ਖਾਣਾ ਹੋਣਾ ਚਾਹੀਦਾ ਪ੍ਰੋਟੀਨ। ਸਾਨੂੰ ਡੇਲੀ ਦਾ ਪ੍ਰੋਟੀਨ ਓਨਾ ਚਾਹੀਦਾ ਜਿੰਨਾ ਤੁਹਾਡਾ weight ਆ ਓਨੇ ਗ੍ਰਾਮ। ਜੇ ਤੁਹਾਡਾ weight ਅੱਸੀ ਕਿਲੋ ਆ ਤਾਂ ਅੱਸੀ ਗ੍ਰਾਮ ਜਿਹੜਾ ਪ੍ਰੋਟੀਨ ਹੈਗਾ ਉਹ ਤੁਹਾਡਾ ਡੇਲੀ ਦੀ ਡਾਈਟ ਦੇ ਵਿੱਚ ਹਾਜ਼ਰ ਹੋਣਾ ਚਾਹੀਦਾ ਸਾਰੇ ਦਿਨ ਦੀ ਦੇ ਵਿੱਚ। ਉਹ ਪ੍ਰੋਟੀਨ ਹੁਣ ਮਿਲਦਾ ਕਾਹਦੇ ਤੋਂ ਆ? ਇਹ ਜ਼ਿਆਦਾਤਰ ਐਨੀਮਲ ਸੋਰਸਿਸ ਤੋਂ ਮਿਲਦਾ, ਮੀਟ ਤੋਂ, ਮੱਛੀ ਚੋਂ, ਹੈ ਨਾ, ਆਂਡਿਆਂ ਚੋਂ। ਜਿਹੜੇ ਬੰਦੇ ਵੈਜੀਟੇਰੀਅਨ ਆ ਉਹ ਸੋਇਆਬੀਨ, ਹਰੀਆਂ ਸਬਜ਼ੀਆਂ, ਪੱਤੇਦਾਰ ਸਾਰੀਆਂ ਚੋਂ ਪ੍ਰੋਟੀਨ ਜਿਹੜਾ ਹੈਗਾ ਮਿਲਦਾ ਹੈਗਾ। ਪੱਤ ਗੋਭੀ ਚੋਂ ਪ੍ਰੋਟੀਨ ਮਿਲਦਾ, ਮਟਰ ਦੇ ਵਿੱਚ ਪ੍ਰੋਟੀਨ ਬਹੁਤ ਜ਼ਿਆਦਾ ਹੁੰਦਾ। ਤੇ ਜਿਹੜੇ ਨਾਨ ਵੈਜੀਟੇਰੀਅਨ ਹੈਗੇ ਆ ਉਹ ਤਾਂ ਆਪਦਾ ਮੱਛੀ ਖਾਓ, ਮੀਟ ਖਾਓ, ਮੁਰਗਾ ਖਾਓ, ਮਤਲਬ ਐਗ ਖਾਓ। ਐਗ ਜਿਹੜਾ ਹੈਗਾ ਉਹ ਵਾਈਟ ਪੋਰਸ਼ਨ ਦੇ ਵਿੱਚ ਉਹਦੇ ਪ੍ਰੋਟੀਨ ਬਹੁਤ ਜ਼ਿਆਦਾ ਹੁੰਦਾ। ਤੇ ਜੇ ਤੁਹਾਨੂੰ ਯੈਲੋ ਪਾਰਟ ਤੋਂ ਅਲਰਜੀ ਹੈ ਤਾਂ ਤੁਸੀਂ ਉਹਨੂੰ ਕੱਢ ਸਕਦੇ ਆ। ਜ਼ਿਆਦਾ ਮੋਟਾਪਾ ਹੈਗਾ, ਜਿਹਨੇ weight ਆਪਦਾ ਲੂਜ਼ ਕਰਨਾ ਤਾਂ ਉਹਨੇ ਯੈਲੋ ਪਾਰਟ ਸਕਿਪ ਕਰਨਾ, ਉਹ ਨਹੀਂ ਖਾਣਾ, ਕਿਉਂਕਿ ਉਹਦੇ ਵਿੱਚ ਜਿਹੜੀ ਫੈਟ ਹੁੰਦੀ ਹੈ ਥੋੜ੍ਹੀ ਜਿਹੀ, ਤੇ ਆਪਾਂ ਆਪਣੀ ਫੈਟ ਆ ਬਰਨ ਕਰਨੀ ਆ, ਤੇ ਜਿਹੜਾ ਪ੍ਰੋਟੀਨ ਹੈਗਾ ਉਹਨੇ ਤੁਹਾਡੀ ਫੈਟ ਨੂੰ ਬਰਨ ਕਰਨਾ। Weight lose ਦੇ ਵਾਸਤੇ ਸਾਨੂੰ ਫਾਈਬਰ ਬਹੁਤ ਜ਼ਿਆਦਾ ਜ਼ਰੂਰੀ ਹੈਗਾ ਖਾਣਾ। ਫਾਈਬਰ ਸਾਨੂੰ ਕਿੱਥੋਂ ਮਿਲਣਾ ਹੈਗਾ? ਇਹ ਛਿਲਕੇ ਵਾਲੀਆਂ ਚੀਜ਼ਾਂ ਤੁਸੀਂ ਵੱਧ ਤੋਂ ਵੱਧ ਖਾਣੀਆਂ, ਛੋਲੇ, ਮੱਕੀ, ਹੈ ਨਾ, ਸੂੜੇ ਵਾਲਾ ਆਟਾ, ਮਤਲਬ ਅੱਗੇ ਲੋਕੀ ਛਾਣਦੇ ਸੀ, ਬੂਰਾ ਨਿਕਲਦਾ ਸੀਗਾ, ਉਹ ਫਾਈਬਰ ਹੀ ਹੈ ਨਿਰਾ। ਤਾਂ ਹੁਣ ਤੁਸੀਂ ਕੀ ਹੈ, ਜੇ ਤੁਹਾਨੂੰ ਕਈ ਵਾਰ ਭੁੱਖ ਲੱਗੀ ਹੈ ਸ਼ਾਮ ਨੂੰ, ਤੁਸੀਂ ਥੋੜ੍ਹੇ ਜਿਹੇ ਛੋਲੇ ਚੱਬ ਲਓ, ਉਹ ਵੀ ਫਾਈਬਰ ਚਲਿਆ ਗਿਆ। ਤੇ ਸਲਾਦ ਦੇ ਵਿੱਚ ਫਾਈਬਰ ਬਹੁਤ ਜ਼ਿਆਦਾ ਹੁੰਦਾ। ਪ੍ਰੋਟੀਨ ਜਿਹੜਾ ਹੈਗਾ ਉਹਨੇ ਸਾਡੇ ਜਿਹੜੀ ਫੈਟ ਵੀ ਬਰਨ ਕਰਨੀ ਹੈ ਤੇ ਸਾਡੇ ਜਿਹੜੇ ਮਸਲ ਹੈਗੇ ਉਹ ਵੀ ਉਹਨੇ ਗੇਨ ਕਰਨੇ ਆ।
ਜਿਹੜੀ ਸਾਡੀ ਫੈਟ ਆ ਉਹ ਨਿਕਲਣੀ ਆ, ਤਾਂ ਉਹ ਕਿਸੇ ਨਾ ਕਿਸੇ ਪਾਸੇ ਸਾਡੇ ਮਸਲ ਗੇਨ ਕਰੂਗੀ, ਫੈਟ ਬਰਨ ਹੋਊਗਾ ਤਾਂ ਸਾਡਾ ਜਿਹੜਾ weight ਆ ਉਹ ਘਟੂਗਾ। ਜ਼ਿਆਦਾ ਤੋਂ ਜ਼ਿਆਦਾ ਅਸੀਂ ਪ੍ਰੋਟੀਨ ਤੇ ਫਾਈਬਰ ਤੇ ਜ਼ੋਰ ਦੇਣਾ ਹੈਗਾ। ਫੈਟ ਵੀ ਜਿਹੜੀ ਹੈਗੀ ਹੈ, ਜਿਹੜੀ ਨੈਚੁਰਲ ਫੈਟ ਹੈਗੀ, ਜਿਹੜੀਆਂ ਚੀਜ਼ਾਂ ਤੋਂ ਮਿਲਦੀ ਹੈਗੀ ਆ, ਡਰਾਈ ਫਰੂਟ ਵਗੈਰਾ ਖਾਂਦੇ ਆ ਤਾਂ ਉਹਨਾਂ 'ਚ ਸਾਨੂੰ ਨੈਚੁਰਲ ਫੈਟ ਮਿਲ ਜਾਂਦੀ ਹੈਗੀ ਆ। ਤਾਂ ਪਾਣੀ ਵੀ ਫੈਟ ਬਰਨ ਦਾ ਕੰਮ ਕਰਦਾ। ਸਵੇਰੇ ਉੱਠ ਕੇ ਤੁਸੀਂ ਢਾਈ ਤਿੰਨ ਗਲਾਸ ਪਾਣੀ ਪੀਓਗੇ ਨਾ, ਉਹਨੇ ਵੀ ਤੁਹਾਡੀ ਜਿਹੜੀ ਫੈਟ ਆ ਉਹ ਵੀ ਚੱਕਣੀ ਆ ਉਹਨੇ। ਤੇ ਦਿਨੇ ਤਾਂ ਤੁਸੀਂ ਪਾਣੀ ਪੀਣਾ ਹੀ ਪੀਣਾ ਹੈਗਾ। ਜਿੰਨਾ ਤੁਹਾਡਾ weight ਆ ਉਹਦੇ ਅਕੋਰਡਿੰਗ ਤੁਸੀਂ ਪਾਣੀ ਪੀਣਾ। ਜਿਵੇਂ ਹੁਣ ਤੁਹਾਡਾ ਅੱਸੀ ਕਿਲੋ weight ਆ ਮੰਨ ਲਓ, ਤੁਸੀਂ ਸੱਠ ਕਰਨਾ, ਸੌ ਕਿਲੋ weight ਆ ਜਾਂ ਕਿਵੇਂ ਵੀ ਆ ਤੁਹਾਡਾ, ਉਸ ਤਰ੍ਹਾਂ ਤੁਸੀਂ ਉਹਨੂੰ ਡਿਵਾਈਡ ਕਰਨਾ। ਵੀਹ ਚੌਕਾ ਅੱਸੀ, ਠੀਕ ਹੈ, ਵੀਹ ਨਾਲ ਉਹਨੂੰ ਡਿਵਾਈਡ ਕਰਨਾ ਹੈਗਾ। ਤਾਂ ਵੀਹ ਚੌਕਾ ਅੱਸੀ, ਚਾਰ ਲੀਟਰ ਪਾਣੀ ਅੱਸੀ ਕਿਲੋ ਵਾਲੇ ਵਾਸਤੇ ਚਾਰ ਲੀਟਰ ਪਾਣੀ ਬਣਦਾ। ਪਹਿਲੀ ਵਾਰੀ ਨਹੀਂ ਚਾਰ ਲੀਟਰ ਪਾਣੀ ਦਿਨ ਚ ਪੀਤਾ ਜਾਂਦਾ ਜਿਨ੍ਹਾਂ ਦੀ ਨਹੀਂ ਹੈਬਿਟ, ਤਾਂ ਹੌਲੀ ਹੌਲੀ ਤੁਸੀਂ ਡੇਢ ਲੀਟਰ, ਦੋ ਲੀਟਰ, ਢਾਈ ਲੀਟਰ, ਤਿੰਨ ਲੀਟਰ, ਇਦਾਂ ਚਾਰ ਲੀਟਰ ਪਾਣੀ ਹੈ ਜਿਹੜਾ ਪੀਓ। ਸਰਦੀ ਦੇ ਵਿੱਚ ਲੋਕੀ ਪਾਣੀ ਮੈਂ ਦੇਖਿਆ ਕਿ ਆਮ ਤੌਰ ਤੇ ਘੱਟ ਘੱਟ ਕਰ ਦਿੰਦੇ ਆ, ਪਰ ਸਰਦੀ ਦੇ ਵਿੱਚ ਹੀ ਪਾਣੀ ਜਿਹੜਾ ਹੈਗਾ ਬਹੁਤ ਜ਼ਰੂਰੀ ਚਾਹੀਦਾ ਹੁੰਦਾ। ਸਕਿਨ ਸੁੰਗੜ ਜਾਂਦੀ ਆ ਸਰਦੀਆਂ ਦੇ ਵਿੱਚ, ਖੁਸ਼ਕੀ ਬਹੁਤ ਜ਼ਿਆਦਾ ਆ ਜਾਂਦੀ ਹੈ ਸਕਿਨ ਦੇ ਵਿੱਚ, ਤਾਂ ਗਲੋ ਜਮਾਂ ਹੀ ਚਲਿਆ ਜਾਂਦਾ। ਤਾਂ ਜਿਹੜਾ ਪਾਣੀ ਆ ਉਹਨੇ ਇਹ ਸਾਰੇ ਕੰਮ ਕਰਨੇ ਆ। ਫਿਰ ਇੱਕ ਅਸੀਂ ਪਰੌਂਠੇ ਖਾ ਲੈਂਦੇ ਆ, ਹੋਰ ਚੀਜ਼ਾਂ ਵਧੀਆ ਗਰਮ ਪੰਜੀਰੀ ਬਣਾ ਕੇ ਖਾ ਲਈ, ਦੇਸੀ ਘਿਓ ਜ਼ਿਆਦਾ ਖਾਂਦੇ ਆ, ਤਾਂ ਉਹਦੇ ਨਾਲ ਕੀ ਹੁੰਦਾ, ਫੈਟ ਹੁੰਦੀ ਹੈ। ਜੇ ਅਸੀਂ ਪਾਣੀ ਜ਼ਿਆਦਾ ਨਹੀਂ ਪੀਵਾਂਗੇ ਤਾਂ ਸਾਡੀ ਜਿਹੜੀ ਫੈਟ ਹੈਗੀ ਉਹ ਬਰਨ ਨਹੀਂ ਹੋਣੀ। ਤਾਂ ਧਿਆਨ ਰੱਖਣਾ ਹੈਗਾ ਇਹਨਾਂ ਚੀਜ਼ਾਂ ਦਾ। ਜਿਹੜੀਆਂ ਚੀਜ਼ਾਂ ਮੈਂ ਸਕਿਪ ਕਰਨ ਨੂੰ ਕਹੀਆਂ ਸਕਿਪ ਕਰਨੀਆਂ, ਜਿਹੜੀਆਂ ਤੁਸੀਂ ਖਾਣੀਆਂ ਚੀਜ਼ਾਂ ਉਹ ਖਾਣੀਆਂ, ਠੀਕ ਹੈ। ਦੱਸਿਆ ਜਿਹੜਾ ਤੁਹਾਨੂੰ ਮੈਂ, ਤਾਂ ਜਿਹੜੇ ਅਗਰ ਤੁਹਾਨੂੰ ਕਿਸੇ ਵੀ ਚੀਜ਼ ਤੋਂ ਅਲਰਜੀ ਹੈ, ਖਾਣ ਤੋਂ ਪਹਿਲਾਂ ਤੁਸੀਂ ਆਪਣੀ ਉਹ ਚੈੱਕ ਕਰਨੀ ਹੈ ਚੀਜ਼ ਵੀ ਅਸੀਂ ਇਹ ਖਾਈਏ ਕਿ ਨਾ ਖਾਈਏ, ਕਿਉਂਕਿ ਮੈਂ ਤਾਂ ਕੁਝ ਖਾਣ ਨੂੰ ਦੱਸਿਆ ਹੀ ਨਹੀਂ ਗਾ, ਸਕਿਪ ਹੀ ਕਰਨ ਨੂੰ ਦੱਸਿਆ। ਤੇ ਚਲੋ ਠੀਕ ਹੈ ਜੀ, ਆਪਣਾ ਮੇਰੇ ਅਕੋਰਡਿੰਗ weight lose ਕਰੋ ਜੋ ਮੈਂ ਦੱਸਿਆ। ਤੇ ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਜ਼ਿਆਦਾ ਚੰਗੀ ਲੱਗੇ ਤਾਂ ਸਬਸਕ੍ਰਾਈਬ ਕਰ ਲਿਓ। Thank you so much, all the best. ਮਿਲਦੇ ਹਾਂ ਕਿਸੇ ਹੋਰ ਨਵੀਂ ਇਨਫੋਰਮੇਸ਼ਨ।